ਹਾਂਜੀ, ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਟੈਂਕੀ ਵਾਲਾ ਮੋਰਚਾ ਲਗਾਤਾਰ ਜਾਰੀ ਹੈ ਜੀ, ਇਸੇ ਤਰ੍ਹਾਂ ਹੀ ਚੱਲਦਾ ਰਹੂਗਾ ਜੀ ਮੋਰਚਾ। 7 ਮਹੀਨੇ ਦੇ ਸਮਾਂ ਕਰੀਬ ਹੋ ਚੁੱਕਿਆ। ਸੋ ਥੋੜੇ ਸ਼ਬਦਾਂ 'ਚ ਗੱਲ ਕੋਸ਼ਿਸ਼ ਕਰਾਂਗੇ ਨਿਬੇੜਨ ਦੀ, ਪਰ ਮੇਰੇ ਕੋਲ ਗੱਲਾਂ ਹੀ ਬਾਹਲੀਆਂ ਜ਼ਿਆਦਾ ਹੁੰਦੀਆਂ ਨੇ, ਸਮਾਂ ਲੱਗ ਜਾਂਦਾ, ਇਸ ਕਰਕੇ ਮੈਂ ਮਾਫੀ ਮੰਗਦਾ ਪਹਿਲਾਂ ਹੀ ਤੁਹਾਡੇ ਤੋਂ। ਤੇ ਮੈਂ ਕੋਈ ਊਟ ਪਟਾਂਗ ਗੱਲ ਵੀ ਨਹੀਂ ਕਰਨੀ ਹੁੰਦੀ ਤੁਹਾਡੇ ਨਾਲ, ਹਰ ਇੱਕ ਗੱਲ ਦਾ ਮੇਰੇ ਦਾ ਮਤਲਬ ਹੁੰਦਾ। ਜੇ ਮੇਰੇ ਵੱਲੋਂ ਅੱਜ ਤੱਕ ਬੋਲੀਆਂ ਗਈਆਂ ਵੀਡੀਓ ਦੇ ਵਿੱਚ ਕਿਸੇ ਗੱਲ ਦਾ ਮਤਲਬ ਨਾ ਹੋਇਆ ਤਾਂ ਮੈਨੂੰ ਕੱਟ ਕੇ ਤੁਸੀਂ ਵੀਡੀਓ ਪਾ ਸਕਦੇ ਹੋ ਵੀ ਆਹ ਊਲ ਜਲੂਲ ਗੱਲ ਦਾ ਕੀ ਮਤਲਬ ਸੀ ਤੇਰੀ ਦਾ, ਤਾਂ ਮੈਂ ਉੱਥੇ ਆਪਦੀ ਮਾਫੀ ਮੰਗ ਲੂੰਗਾ ਜਾਂ ਸਪਸ਼ਟੀਕਰਨ ਦੇ ਦੂੰ ਤੁਹਾਨੂੰ। ਤੇ ਸੋ ਪਿਛਲੇ ਦਿਨਾਂ ਦੇ ਵਿੱਚ ਸਮੁੱਚੇ ਕੱਚੇ ਅਧਿਆਪਕਾਂ ਨੂੰ ਇੱਕ ਮੰਚ ਤੇ ਇਕੱਠੇ ਹੋ ਕੇ ਲੜਾਈ ਲੜਨਾ ਤੇ ਸਮੁੱਚੇ ਕੱਚੇ ਅਧਿਆਪਕਾਂ ਦੇ ਹਿੱਤਾਂ ਦੀ ਰਾਖੀ ਕਰਨ ਲਈ, ਮੁੱਖ ਮੰਗ ਤੇ ਪਹਿਰਾ ਦੇਣ ਲਈ ਆਪਾਂ ਨੀਵੇਂ ਹੋ ਕੇ ਕੱਚੇ ਅਧਿਆਪਕਾਂ ਨੂੰ, ਉਹਨਾਂ ਦੇ ਆਗੂਆਂ ਨੂੰ, ਸਾਰੇ ਲੋਕਾਂ ਨੂੰ ਬੇਨਤੀ ਕਰੀ ਸੀ ਵੀ ਆਓ ਸਰਕਾਰ ਦੇ ਖਿਲਾਫ ਆਪਣੀ ਅਸਲੀ ਮੰਗ ਤੇ ਪਹਿਰਾ ਦਈਏ। ਵੈਸੇ ਤਾਂ ਅਸੀਂ 6-7 ਮਹੀਨੇ ਪਹਿਲਾਂ ਵੀ ਕੋਸ਼ਿਸ਼ਾਂ ਕਰੀਆਂ ਸੀਗੀਆਂ ਵੀ ਸਾਨੂੰ ਸਰਕਾਰ ਜਿਹੜਾ ਦੇ ਰਹੀ ਹੈ ਉਹ ਨਹੀਂ ਹੈ ਜਿਹੜਾ ਬੋਲਿਆ ਜਾ ਰਿਹਾ ਸਰਕਾਰ ਵੱਲੋਂ। ਹੁਣ ਲੜਾਈ ਨੂੰ ਸਾਡੀ ਨੂੰ ਸਮਝਣ ਲਈ ਬੜੇ ਜ਼ੋਰ ਦੇਣਾ ਪੈਂਦਾ, ਇੱਥੇ ਜ਼ੋਰ ਦੇਣਾ ਪੈਂਦਾ ਦਿਮਾਗ ਤੇ, ਸਾਡੀ ਲੜਾਈ ਹੈ ਕੀ ਆ। ਹੁਣ ਸਾਡੀ ਸਿੱਖਿਆ ਮੰਤਰੀ ਨਾਲ ਵੀ ਜਾਂ ਹੋਰ ਲੀਡਰਸ਼ਿਪ ਨਾਲ ਜਾਂ ਸਾਨੂੰ ਹੋਰ ਸਰਕਾਰ ਦੇ ਛੋਟੇ ਆਗੂ ਜਿਹੜੇ ਘਰਾਂ 'ਚ ਬੁਲਾ ਲੈਂਦੇ ਆ ਗੱਲਬਾਤ ਕਰਨ ਵੀ ਤੁਹਾਡਾ ਕਿਵੇਂ ਨਿਬੇੜੀਏ, ਤੁਹਾਡੀ ਹੈ ਕੀ, ਮਤਲਬ ਕੀ ਹੈ ਤੁਹਾਡਾ, ਤੁਹਾਡਾ ਇੰਨਾ ਵਾਧਾ ਤਾਂ ਕਰਤਾ, ਤੁਹਾਡਾ ਇੰਨਾ ਕੁਝ ਕਰਤਾ ਯਾਰ, ਤੁਸੀਂ ਖੁਸ਼ ਕਿਉਂ ਨਹੀਂ ਹੁੰਦੇ? ਬੜਾ ਕੁਝ ਹੁੰਦਾ ਹੈ, ਬੜਾ ਕੁਝ, ਮੀਟਿੰਗਾਂ ਸੌ ਥਾਂ ਨਾ, ਪਰ ਅਸੀਂ ਆਪਦੀ ਗੱਲ ਮਜ਼ਬੂਤੀ ਨਾਲ ਰੱਖਦੇ ਹਾਂ ਵੀ ਜਿਹੜਾ ਤੁਸੀਂ ਤਨਖਾਹ ਦਾ ਵਾਧਾ ਕਰਿਆ, ਇਹਦਾ ਅਸੀਂ ਧੰਨਵਾਦ ਕਰਦੇ ਹਾਂ। ਜੇ ਤੁਸੀਂ ਸਿਰਫ ਇੰਨਾ ਕੁ ਬੋਲਦੇ ਤਾਂ ਅਸੀਂ ਇਹਦਾ ਵੱਡੇ ਪੱਧਰ ਤੇ ਧੰਨਵਾਦ ਕਰਨਾ ਸੀ, ਪਰ ਤੁਸੀਂ ਬੋਲਿਆ ਸਰਕਾਰ ਵਾਲਿਓ ਉਹ ਸਾਰਾ ਕੁਝ ਜਿਹੜਾ ਸਾਨੂੰ ਮਿਲਿਆ ਨਹੀਂ। ਅੱਛਾ, ਜਿਹੜਾ ਕੁਝ ਤੁਸੀਂ ਬੋਲਤਾ ਤੇ ਸਾਨੂੰ ਮਿਲਿਆ ਨਹੀਂ, ਫਿਰ ਉਹ ਜਿਹੜਾ ਨਹੀਂ ਮਿਲਿਆ ਤੇ ਤੁਹਾਡਾ ਬੋਲਿਆ ਹੋਇਆ ਤੇ ਉਹ ਅਸੀਂ ਗੱਲ ਇੱਥੋਂ ਕਰ ਰਹੇ ਹਾਂ। ਜੇ ਅਸੀਂ ਨਾ ਕਰੀਏ ਤਾਂ ਸਾਡੀ ਕੌਣ ਕਰੂਗਾ? ਅਸੀਂ ਅਗਵਾਈ ਕਰਨ ਵਾਲੇ ਬੰਦੇ ਹਾਂ, ਆਗੂ ਹਾਂ ਸਾਡੇ ਕਾਡਰ ਦੇ, ਤਾਂ ਸਾਡਾ ਕਾਡਰ ਸਦੀਆਂ ਭਰ ਸਾਨੂੰ ਤੋਹਮਤਾਂ ਦੇਊਗਾ, ਲਾਂਭੇ ਦੇਊਗਾ ਵੀ ਜਿਹੜੇ ਆਗੂ ਸੀ, ਜਿਹੜੇ ਪ੍ਰਧਾਨ ਸੀ, ਉਹ ਸਹੀ ਸਮੇਂ ਤੇ ਕਾਡਰ ਦੀ ਸਹੀ ਮੰਗ ਤੇ ਖੜੇ ਨਹੀਂ। ਸੋ ਆਹ ਸਾਡੀ ਲੜਾਈ ਹੈ, ਤੁਹਾਨੂੰ ਵੀ ਪਤਾ ਲੱਗ ਗਿਆ। ਸੋ ਇਸੇ ਸੰਘਰਸ਼ ਨੂੰ, ਇਸੇ ਮੰਗਾਂ ਦੇ ਤਹਿਤ ਸਮੁੱਚੇ ਕੱਚੇ ਅਧਿਆਪਕਾਂ ਨੂੰ ਆਪਾਂ ਆਵਾਜ਼ ਮਾਰੀ ਸੀ। ਦੇਖੋ, ਸਾਡਾ ਨਾ ਪਹਿਲਾਂ ਵੀ ਆਵਾਜ਼ਾਂ ਮਾਰੀਆਂ ਸੀ ਤਾਂ ਘਰਾਂ ਤੱਕ ਗਏ ਆ, ਹਨਾ, ਫੋਨ ਕਰੇ ਆ, ਘਰਾਂ ਤੱਕ ਗਏ ਆ। ਹੁਣ ਆਗੂ ਵੀ ਦੇਖੋ ਵੱਡੀ ਗਿਣਤੀ 'ਚ ਨੇ, ਕਿਸੇ ਜ਼ਿਲ੍ਹੇ ਵੱਲ ਨਿਗਾਹ ਮਾਰ ਲਓ, ਇੱਕ ਜ਼ਿਲ੍ਹੇ 'ਚ ਸਮੁੱਚੇ ਕੱਚੇ ਅਧਿਆਪਕਾਂ ਦੇ ਦੋ ਦੋ ਤਿੰਨ ਤਿੰਨ ਆਗੂ ਬੈਠੇ ਨੇ, ਚਾਰ ਚਾਰ ਵੀ ਬੈਠੇ ਆ ਕਿਸੇ ਜ਼ਿਲ੍ਹੇ 'ਚ।
ਤੇ ਫਿਰ ਇਸ ਕਰਕੇ ਹੁਣ ਕੱਲੇ ਕੱਲੇ ਨਾਲ ਗੱਲ ਤਾਂ ਸੰਭਵ ਨਹੀਂ ਹੁੰਦੀ। ਤੇ ਫਿਰ ਕੀ ਅਸੀਂ ਸੋਚ ਰਹੇ ਹਾਂ, ਲੋਕਾਂ ਤੱਕ ਨੀਵੇਂ ਹੋ ਕੇ ਕਿਵੇਂ ਜਾ ਰਹੇ ਹਾਂ, ਮੰਗ ਕੀ ਹੈ, ਕਿਵੇਂ ਲੋਕਾਂ ਨੂੰ ਇਕੱਠੇ ਹੋਣ ਦਾ ਸੰਕੇਤ ਦੇ ਰਹੇ ਹਾਂ, ਉਹ ਆਮ ਲੋਕਾਂ ਨੂੰ ਵੀ ਪਤਾ ਲੱਗੇ। ਇਸ ਲਈ ਸਾਡੀ ਜਿੰਨੀ ਕੁ ਬੁੱਧੀ ਸੀ ਸਾਡੀ, ਉਹਨੇ ਅਸੀਂ ਕੰਮ ਕਰਿਆ ਵੀ ਕਿਉਂ ਨਾ ਅਸੀਂ ਲਿਖਤੀ ਸਮੁੱਚੇ ਕੱਚੇ ਅਧਿਆਪਕਾਂ ਨੂੰ ਆਵਾਜ਼ ਮਾਰੀਏ ਤੇ ਭਰਾਤਰੀ ਜਥੇਬੰਦੀਆਂ ਨੂੰ ਵੀ ਕਹੀਏ ਵੀ ਭਾਈ ਸਾਨੂੰ ਤੇ ਵੀ ਸਾਰਿਆਂ ਨੂੰ ਇੱਕ ਕਰਨ ਦੇ ਵਿੱਚ ਸਾਡਾ ਸਹਿਯੋਗ ਕਰੋ। ਹੁਣ ਤੁਸੀਂ ਸੋਚਦੇ ਹੋਵੋਗੇ ਵੀ ਫਿਰ ਉਹਦਾ ਬਣਿਆ ਕੀ? ਦੇਖੋ, ਉਹਦੇ ਵਿੱਚ ਬਹੁਤ ਸਾਥੀਆਂ ਦੇ ਫੋਨ ਆਏ ਜਿਨ੍ਹਾਂ ਨੂੰ ਅਸੀਂ ਆਵਾਜ਼ ਮਾਰੀ। ਆਮ ਕੇਡਰ ਦੇ ਤਾਂ ਬਹੁਤ ਹੀ ਆਉਂਦੇ ਆ, ਉਹ ਤਾਂ ਚਲੋ ਵੈਸੇ ਵੀ ਆ ਜਾਂਦੇ, ਆਗੂਆਂ ਦੇ ਵੀ ਆਏ, ਪਰ ਬਹੁਤ ਦੇ ਆਏ ਹੀ ਨਹੀਂ ਹੈਗੇ, ਗੱਲ ਹੀ ਨਹੀਂ ਹੋਈ। ਦੋਨੇ ਤਰ੍ਹਾਂ ਦੀਆਂ ਗੱਲਾਂ ਨੇ। ਤੇ ਗੱਲ ਜਿਹੜੀ ਮੈਂ ਮੇਨ ਦੱਸਣੀ ਆ ਵੀ ਏਕਤਾ ਦਾ ਕੀ ਬਣਿਆ ਫਿਰ। ਹੁਣ ਜਿਹਦੇ ਆਏ ਫੋਨ, ਉਹ ਵੀ ਵਿਚਾਰੇ ਕਨਫਿਊਜ਼ ਜਿਹੇ ਨੇ ਵੀ ਕੀ ਕੀਤਾ ਜਾਵੇ। ਚਲੋ ਜਿੰਨਿਆਂ ਕੁ ਨੇ ਸਾਡੇ ਨਾਲ ਲੋਕਾਂ ਨਾਲ ਗੱਲਬਾਤ ਕਰੀ, ਲੋਕਾਂ ਨੇ, ਆਗੂਆਂ ਨੇ ਜਾਂ ਆਮ ਲੋਕਾਂ ਨੇ, ਹਨਾ, ਸਾਨੂੰ ਜ਼ਰੂਰ ਉਹਨਾਂ ਨੇ ਸਰਾਹਿਆ ਵੀ ਤੁਸੀਂ ਵੱਡੀ ਲੜਾਈ ਲੜ ਰਹੇ ਹੋ ਭਾਈ, ਸਹੀ ਮੰਗ ਤੇ ਵੀ ਲੜ ਰਹੇ ਹੋ। ਉਹਨਾਂ ਦਾ ਕਹਿਣ ਦਾ ਮਤਲਬ, ਚਲੋ ਸਾਰੀਆਂ ਗੱਲਾਂ ਇੱਥੇ ਸੋਸ਼ਲ ਮੀਡੀਆ ਤੇ ਨਹੀਂ ਦੱਸੀਆਂ ਜਾ ਸਕਦੀਆਂ ਹੁੰਦੀਆਂ, ਪਰ ਇਸ ਮੋਰਚੇ ਦੇ ਵਿੱਚ ਸ਼ਾਮਲ ਹੋ ਕੇ ਨਾਲ ਲੜਾਈ ਲੜ ਕੇ ਸਰਕਾਰ ਦੇ ਖਿਲਾਫ ਆਪਾਂ ਜਾ ਕੇ ਲੋਕਾਂ ਨੂੰ ਪੇ ਸਕੇਲ ਸਾਰੇ ਭੱਤੇ ਦਿਵਾਉਣ ਦੀ ਗੱਲ ਤੇ ਲੜਾਈ ਲੜਨ ਦਾ ਇੱਥੇ ਆ ਕੇ ਆਉਣ ਦੀ ਕਿਸੇ ਵੱਲੋਂ ਹਾਂ ਨਹੀਂ ਹਾਲ ਦੀ ਘੜੀ। ਤੇ ਸੋ ਕਹਿਣ ਦਾ ਮਤਲਬ ਕੋਈ ਦੁਸ਼ਮਣੀ ਤਾਂ ਹੈ ਨਹੀਂ ਕਿਸੇ ਨਾਲ ਆਪਣੀ ਵੀ ਏਕਤਾ ਹੋਵੇ, ਮਤਲਬ ਕਿਸੇ ਨੇ ਐ ਇਸ ਸੰਘਰਸ਼ ਨੂੰ ਹੋਰ ਬਲ ਦੇਣਾ ਤੇ ਨਾਲ ਆ ਕੇ ਲੜਨਾ, ਇਕੱਠੇ ਹੋ ਕੇ ਲੜਨਾ, ਉਸ ਗੱਲ ਤੇ ਨਹੀਂ ਕਿਸੇ ਵੱਲੋਂ ਹੁੰਗਾਰਾ ਆਇਆ ਆਪਾਂ ਨੂੰ। ਹਾਂ, ਮਤਲਬ ਕਈ ਥਾਂ ਤੇ ਮੈਂ ਵੀ ਕਨਫਿਊਜ਼ ਆ ਵੀ ਬੰਦੇ ਯਾਰ ਆਗੂ ਕੀ ਕੁਛ ਸੋਚੀ ਜਾਂਦੇ ਆ। ਹੁਣ ਬਹੁਤ ਸਾਰੇ ਆਗੂਆਂ ਦੇ ਐਂ ਗੱਲ ਸੀ ਕੁਛ ਕੁ ਦੀ ਵੀ ਯਾਰ ਸਾਨੂੰ ਵੀ ਪਤਾ ਹੈ ਵੀ ਹਾਂ ਸਾਨੂੰ ਕੁਛ ਮਿਲਿਆ ਨਹੀਂ, ਤਨਖਾਹ ਵਾਧਾ ਹੀ ਮਿਲਿਆ ਗਾ, ਸਾਨੂੰ ਕੋਈ ਭੱਤੇ ਤਾਂ ਮਿਲੇ ਨਹੀਂ, ਵੀ ਨਾ ਤਾਂ ਸਾਡੀ ਤਨਖਾਹ ਸਕੇਲ ਆਧਾਰਿਤ ਹੈ, ਨਾ ਸਾਡਾ NPS ਕੱਟਿਆ ਜਾਂਦਾ, ਨਾ ਸਾਡਾ ਕੋਈ ਮੈਡੀਕਲ ਹੋਇਆ, ਸਾਰਾ ਕੁਝ ਪਤਾ ਹੈ। ਉਹ ਕਹਿੰਦੇ ਵੀ ਸਾਨੂੰ ਵੀ ਸਾਰਾ ਕੁਝ ਪਤਾ ਹੈ। ਫਿਰ ਮੇਰਾ ਉੱਥੇ ਸਵਾਲ ਆਹ ਵੀਡੀਓ ਦੇ ਰਾਹੀਂ ਵੀ ਹੈ ਤੇ ਊਂ ਵੀ ਸੀ ਵੀ ਫਿਰ ਲੋਕਾਂ ਨੂੰ ਦੱਸੋ ਵੀ, ਹੁਣ ਕੋਈ ਬਾਹਰੋਂ ਆ ਕੇ ਥੋੜੀ ਦੱਸੂਗਾ ਵੀ ਸਾਨੂੰ ਸਾਰਾ ਕੁਝ ਨਹੀਂ ਮਿਲਿਆ, ਤਨਖਾਹ ਵਾਧਾ ਹੋਇਆ, ਤਾਂ ਲੋਕਾਂ ਨੂੰ ਆਗੂ ਦਾ ਫਰਜ਼ ਹੁੰਦਾ ਦੱਸਣਾ, ਤਾਂ ਦੱਸੋ ਵੀ ਭਾਈ ਮੈਂ ਉੱਥੇ ਵੀ ਰਿਕੁਐਸਟ ਕਰੀ ਸੀ ਬਾਈ ਫੋਨ ਤੇ ਵੀ, ਹੁਣ ਵੀਡੀਓ ਰਾਹੀਂ ਵੀ ਕਰਦਾ। ਹੁਣ ਉੱਥੇ ਉਹ ਕਨਫਿਊਜ਼ ਜਿਹੇ ਨੇ, ਪਤਾ ਨਹੀਂ ਕੀ ਗੱਲ ਹੈ, ਉਹਨਾਂ ਦੀਆਂ ਕੀ ਮਜਬੂਰੀਆਂ ਨੇਗੀਆਂ, ਜਾਂ ਹਿੰਮਤ ਨਹੀਂ ਹੋ ਰਹੀ ਜਾਂ ਕਿਵੇਂ ਵੀ ਆ, ਜਾਂ ਉਹ ਸਮਾਂ ਚਾਹੁੰਦੇ ਨੇ ਹੋਰ। ਤਾਂ ਮੇਰਾ ਉੱਥੇ ਇਹ ਸਵਾਲ ਸੀਗਾ ਵੀ ਜੇ ਸਮਾਂ ਲੰਘ ਗਿਆ, ਇੱਕ ਵਾਰੀ SOP ਜਾਰੀ ਹੋ ਗਈ, ਨਿੱਕੀਆਂ ਮੋਟੀਆਂ ਗੱਲਾਂ ਜੀਆਂ ਜਾਰੀ ਹੋ ਗਈਆਂ, ਫਿਰ ਅਸੀਂ ਇਹਨੂੰ ਤੁੜਵਾਉਣ ਚ ਔਖੇ ਹੋਵਾਂਗੇ। ਸਮਾਂ ਸਾਡੇ ਲੋਕਾਂ ਕੋਲੇ ਵੈਸੇ ਹੀ ਜੌਬ ਦਾ ਸਮਾਂ ਘੱਟ ਹੈ। ਚਲੋ ਕੁੱਲ ਮਿਲਾ ਕੇ ਜਿਨ੍ਹਾਂ ਦੇ ਫੋਨ ਆਏ ਬਹੁਤ ਧੰਨਵਾਦ, ਜਿਨ੍ਹਾਂ ਦੇ ਨਹੀਂ ਆਏ ਉਹਨਾਂ ਦੇ ਵੀ ਬਹੁਤ ਧੰਨਵਾਦ। ਇਹ ਇੱਥੇ ਮੋਰਚੇ 'ਚ ਆ ਕੇ ਸਾਥ ਦੇਣ ਦੀ ਕਿਸੇ ਨੇ ਨਹੀਂ ਹਾਮੀ ਭਰੀ, ਉੱਦਾਂ ਉਹ ਨਾਲ ਸਹਿਯੋਗ ਵੀ ਨਾਲ ਹੀ ਆ, ਵਧੀਆ ਗਾ, ਇਹੋ ਜਿਹਾ ਕੁਝ ਕਿਹਾ। ਦੇਖੋ, ਅਸੀਂ ਇਸ ਤਰ੍ਹਾਂ ਦੇ ਸੰਘਰਸ਼ ਨੂੰ ਪਹਿਲ ਦੇ ਰਹੇ ਹਾਂ ਵੀ ਧੌਣ ਦੇ ਵਿੱਚ ਕਿੱਲੇ ਵਾਲੀ ਗੱਲ ਨਾ ਹੋਵੇ।
ਆਗੂਆਂ ਦੇ ਕਦੇ ਧੌਣ 'ਚ ਕਿੱਲਾ ਨਹੀਂ ਹੋਣਾ ਚਾਹੀਦਾ, ਹੰਕਾਰ ਨਹੀਂ ਹੋਣਾ ਚਾਹੀਦਾ, ਲੀਡਰੀ ਭਾਰੀ ਨਹੀਂ ਹੋਣੀ ਚਾਹੀਦੀ ਦਿਮਾਗ ਦੇ ਉੱਤੇ, ਕਿਉਂਕਿ ਲੋਕਾਂ ਨੇ ਸਾਨੂੰ ਆਗੂ ਬਣਾਇਆ ਥੋੜੀ, ਅਸੀਂ ਆਪਦੇ ਹਿੱਤਾਂ ਵਾਸਤੇ ਬਣਿਆ। ਸਾਡੇ ਜੇ 12-15 ਹਜ਼ਾਰ, 12-13 ਹਜ਼ਾਰ ਬੰਦੇ ਨੇ, ਉਹਨਾਂ ਦੀ ਅਸੀਂ ਅਗਵਾਈ ਕਰ ਰਹੇ ਹਾਂ ਵੀ ਸਾਨੂੰ ਤਕਲੀਫ ਕੀ ਹੈ। ਉਹ ਤਕਲੀਫ ਨੂੰ ਅਸੀਂ ਸੰਘਰਸ਼ਾਂ ਦੇ ਰਾਹੀਂ ਸਰਕਾਰ ਤੱਕ ਲੈ ਕੇ ਜਾਂਦੇ ਹਾਂ ਤੇ ਉਹ ਤਕਲੀਫ ਜਿਹੜੀ ਹੈਗੀ ਆ ਉਹਨੂੰ ਉਜਾਗਰ ਕਰਦੇ ਰਹਿਣਾ ਆਗੂ ਦਾ ਫਰਜ਼ ਬਣਦਾ। ਔਰ ਆਗੂ ਦੇ ਧੌਣ 'ਚ ਕਿੱਲਾ ਨਹੀਂ ਹੋਣਾ ਚਾਹੀਦਾ, ਫਿਰ ਉਹ ਆਪਦੇ ਲੋਕਾਂ ਦਾ ਫਾਇਦਾ ਕੀ ਕਰਾਊਗਾ? ਕਦੇ ਕਿਤੇ ਤਾਂ ਨਾ ਬਾਹਲਾ ਮਤਲਬ ਐਂ ਲੱਗਦਾ ਵੀ ਇੰਨਾ ਹੰਕਾਰ ਭਾਰੀ ਹੁੰਦਾ ਵੀ ਫਿਊਚਰ ਦੀ ਗੱਲ ਨਹੀਂ ਸੋਚਣੀ ਹੁੰਦੀ, ਭਵਿੱਖ ਦੀ ਗੱਲ ਨਹੀਂ ਸੋਚਣੀ ਹੁੰਦੀ ਵੀ ਸਾਨੂੰ ਫਾਇਦਾ ਹੋਵੇ, ਸਾਡੇ ਬੱਚਿਆਂ ਦੀ ਜ਼ਿੰਦਗੀ ਸੁਰੱਖਿਅਤ ਬਣੇ। ਬਸ ਹੰਕਾਰ ਹੀ ਝਲਕੀ ਜਾਂਦਾ ਹੁੰਦਾ ਕੁਝ ਬੰਦਿਆਂ ਦੇ ਵਿੱਚੋਂ, ਸਾਰਿਆਂ ਚੋਂ ਨਹੀਂ। ਮੈਂ ਬਹੁਤ ਲੋਕਾਂ ਨਾਲ ਗੱਲ ਕਰਦਾ, ਬਹੁਤ ਆਗੂਆਂ ਨਾਲ ਵੀ ਗੱਲ ਹੁੰਦੀ ਆ, ਬੜੇ ਠਰਮੇ ਨਾਲ ਗੱਲ ਕਰਨ ਵਾਲੇ ਵੀ ਨੇ ਵਿੱਚ, ਅੱਧੇ ਕੁਛ ਕੁ ਹੈਗੇ ਆ ਬਸ ਵੀ ਜਿਹਦਾ ਬਸ ਹੰਕਾਰ ਹੀ ਪੈਦਾ ਕਰ ਰੱਖਿਆ ਅੰਦਰ ਧੌਣ 'ਚ। ਦੇਖੋ, ਅਸੀਂ ਇਸ ਤਰ੍ਹਾਂ ਦੀ ਸੰਘਰਸ਼ ਨੂੰ ਪਹਿਲ ਦਿੱਤੀ ਆ ਪਹਿਲਾਂ ਵੀ, ਹੁਣ ਵੀ ਦੇ ਰਹੇ ਆ। ਚਲੋ ਜੇ ਹੁਣ ਨਹੀਂ ਸਾਡੇ ਨਾਲ ਆ ਕੇ ਖੜੇ ਤਾਂ ਅਸੀਂ ਇਸ ਤਰ੍ਹਾਂ ਦੀ ਪੇਸ਼ ਕੀਤੀ ਆ। ਮੇਰੀ ਤੇ ਸਾਡੀ ਟੀਮ ਦੀ ਸਾਡੀ ਸੋਚ ਇਹ ਆ ਵੀ ਜੇ ਤਾਂ ਸਮੂਹ ਕੱਚੇ ਮੁਲਾਜ਼ਮ ਕਦੇ ਇੱਕ ਮੰਚ ਤੇ ਹੋ ਕੇ ਲੜ ਲੈਣਗੇ ਤਾਂ ਪੇ ਸਕੇਲ, ਉਹਨਾਂ ਨੂੰ ਭੱਤੇ ਸਾਰੇ ਮਿਲ ਜਾਣਗੇ, ਉਹ ਸੁਰੱਖਿਅਤ ਲਾਈਫ ਇੱਕ ਮੁਲਾਜ਼ਮ ਦੇ ਤੌਰ ਤੇ ਜਿਉਣਗੇ। ਜੇ ਐਈਂ ਲੀਡਰੀਆਂ ਦੀਆਂ ਡਫਲੀਆਂ ਵਜਾਈ ਗਏ, ਧੌਣ ਦੇ ਵਿੱਚੋਂ ਹੰਕਾਰ ਨਾ ਕੱਢਿਆ, ਤਾਂ ਤੁਸੀਂ ਲੋਕਾਂ ਦਾ ਫਾਇਦਾ ਨਹੀਂ ਕਰਾ ਸਕੋਗੇ। ਬਸ ਆਪਦੇ ਤਾਨੇ ਮਿਹਣੇ, ਊਟ ਪਟਾਂਗ, ਲਟਰ ਪਟਰ, ਲੜਾਈ ਝਗੜੇ ਇਹ ਚੱਲੀ ਜਾਣਗੇ ਤੁਹਾਡੇ ਕੋਲੇ। ਇਹਨਾਂ ਨਾਲ ਸਾਨੂੰ ਫਾਇਦਾ ਨਹੀਂ ਹੋਣਾ। ਇਹਨਾਂ ਲੜਾਈ ਝਗੜਿਆਂ ਲੀਡਰਾਂ ਨਾਲ, ਹੰਕਾਰ ਭਰੇ ਵਤੀਰੇ ਨਾਲ ਸਾਡੇ ਲੋਕਾਂ ਦੇ ਪੱਲੇ ਕੁਝ ਨਹੀਂ ਪੈਣਾ ਵਿਚਾਰਿਆਂ ਦੇ। ਸੋ ਮੈਂ ਤਾਂ ਹੁਣ ਜਦੋਂ ਅਸੀਂ ਐਡੀ ਵੱਡੀ ਲੜਾਈ ਲੜਤੀ ਹੈ ਨਾ ਸਿਰੇ ਵਾਲੀ, ਹੁਣ ਵਿਰੋਧਤਾ ਕਰਨੀਆਂ, ਕਿਸੇ ਨੂੰ ਨੀਵਾਂ ਦਿਖਾਉਣਾ, ਇਹ ਤਾਂ ਸਾਡੇ ਤਾਂ ਹਿੱਸੇ ਹੀ ਨਹੀਂ ਆਉਂਦਾ ਹੁਣ। ਜੇ ਹੁਣ ਇਹੋ ਜਿਹੀਆਂ ਗੱਲਾਂ ਕਰੀ ਜਾਈਏ ਅਸੀਂ, ਤਾਂ ਫਿਰ ਸਾਡੀ ਮਾਨਸਿਕਤਾ ਤਾਂ ਬਾਹਲੀ ਛੋਟੀ ਆ। ਸੋ ਮੈਂ ਲੋਕਾਂ ਨੂੰ, ਆਮ ਲੋਕਾਂ ਨੂੰ ਬੇਨਤੀ ਕਰੂੰਗਾ, ਤੁਹਾਡੇ ਫੋਨ ਆਏ ਭਾਈ ਬਹੁਤ ਸਾਰਿਆਂ ਦੇ, ਹਨਾ, ਤੁਸੀਂ ਕਿਉਂਕਿ ਆਮ ਬੰਦੇ ਤਾਂ ਹੀ ਕਹਿ ਸਕਦੇ ਆ ਵੀ ਬਾਈ ਤੁਸੀਂ ਵਧੀਆ ਕਰ ਰਹੇ ਹੋ, ਸੰਘਰਸ਼ ਵੀ ਵਧੀਆ ਕਰ ਰਹੇ ਹੋ, ਤੁਹਾਡੀ ਮੰਗ ਵੀ ਠੀਕ ਹੈ, ਤੁਸੀਂ ਜਿਹੜੀ ਆਵਾਜ਼ ਦੇ ਰਹੇ ਹੋ ਸਾਰਿਆਂ ਨੂੰ ਉਹ ਵੀ ਵਧੀਆ, ਇਦੂੰ ਵੱਡੀ ਤਾਂ ਗੱਲ ਹੀ ਨਹੀਂ ਹੋ ਸਕਦੀ। ਹੁਣ ਆਮ ਲੋਕ ਤਾਂ ਵਿਚਾਰੇ ਇੰਨੀ ਕਹਿ ਸਕਦੇ ਹੁੰਦੇ ਆ। ਆਮ ਲੋਕਾਂ ਨੂੰ ਮੈਂ ਬੇਨਤੀ ਜ਼ਰੂਰ ਕਰੂੰਗਾ ਵੀ ਸਹੀ ਨੂੰ ਸਹੀ ਕਹਿਣਾ ਸਿੱਖੋ, ਗਲਤ ਨੂੰ ਗਲਤ ਕਹਿਣਾ ਸਿੱਖੋ। ਜੇ ਤੁਸੀਂ ਸਹੀ ਨੂੰ ਸਹੀ ਕਹੋਗੇ ਤੇ ਗਲਤ ਨੂੰ ਗਲਤ ਕਹੋਗੇ ਤਾਂ ਹੀ ਤੁਹਾਡਾ ਭਵਿੱਖ ਸੁਰੱਖਿਅਤ ਹੋਣਾ। ਜੇ ਤੁਸੀਂ ਗਲਤ ਨੂੰ ਸਹੀ ਕਹੀ ਗਏ, ਉਹਦੇ ਵਿੱਚ ਤੁਸੀਂ ਆਪਦੀ ਚਮਚਾਗਿਰੀ ਜੀ ਜਾਂ ਆਪਦੀ ਦੋਸਤੀ ਜੀ ਜਾਂ ਆਪਦਾ ਲਗਾਅਪੁਣਾ ਜਾਂ ਤਾਂ ਪੁਗਾ ਸਕਦੇ ਹੋ, ਪਰ ਆਪਦੇ ਘਰ ਦੇ ਵਿੱਚ ਉਹ ਚੰਗੀ ਸਹੂਲਤਾਂ, ਉਹ ਬੱਚਿਆਂ ਨੂੰ ਪ੍ਰੋਪਰ ਰੈਗੂਲਰ ਮੁਲਾਜ਼ਮ ਨਹੀਂ ਕਹਾ ਸਕਦੇ, ਇੱਜ਼ਤ ਮਾਣ ਨਹੀਂ ਬਹਾਲ ਕਰਾ ਸਕਦੇ। ਇਹ ਹੁਣ ਤੁਹਾਡੇ ਹਿੱਤ ਦੇ ਵਿੱਚ ਹੈ, ਤੁਹਾਡੀਆਂ ਗੱਲਾਂ ਨੇ, ਤੁਸੀਂ ਇਹਨੂੰ ਕਿਵੇਂ ਕਰਨਾ। ਤੇ ਅਸੀਂ ਲੜਦੇ ਰਹਾਂਗੇ ਜੀ ਐਸੇ ਤਰ੍ਹਾਂ, ਅੱਗੇ ਚੱਲਦਾ ਵੀ ਰਹੂਗਾ ਸੰਘਰਸ਼।
ਦੇਖੋ, ਹੁੰਦਾ ਟੀਮ ਵਰਕ ਹੀ ਆ। ਜੇ ਮੈਂ ਉਰੇ ਬੈਠਾ, ਮੇਰੇ 'ਚ ਤਾਕਤ ਕੋਈ ਵਿਲੱਖਣਤਾ ਨਹੀਂ ਹੈਗੀ, ਸਾਡੀ ਟੀਮ ਦੀ ਤਾਕਤ ਆ, ਸਾਡੀ ਟੀਮ ਦੀ ਸਮਝ ਹੈ ਵੀ ਅਸੀਂ ਕਿਵੇਂ ਚੱਲ ਰਹੇ ਹਾਂ, ਕਿਵੇਂ ਮੰਗਾਂ ਪੈਦਾ ਕਰ ਰਹੇ ਹਾਂ, ਕਿਵੇਂ। ਦੇਖੋ, ਜੇ ਮੈਨੂੰ ਐਂ ਲੱਗਦਾ ਵੀ ਕੁਝ ਬੰਦੇ ਜੇ ਕੁਝ ਹੋਰ ਹੁੰਦੇ ਨਾ ਇੱਥੇ ਮੇਰੀ ਥਾਂ ਤੇ ਜਾਂ ਸਾਡੀ ਟੀਮ ਤੇ, ਅੱਜ ਨੂੰ ਕਿੱਦੇ ਦਾ ਕੁਝ ਨਾ ਕੁਝ ਹੋਰ ਹੀ ਪੈਦਾ ਕਰ ਦਿੱਤਾ ਹੁੰਦਾ, ਕਿਉਂਕਿ ਸਰਕਾਰ ਨਾਲ ਵੱਡੇ ਪੱਧਰ ਤੇ ਰਾਬਤੇ ਚ ਆਂਗੇ ਅਸੀਂ, ਪਰ ਉੱਥੋਂ ਸਾਡੇ ਲੋਕਾਂ ਦੇ ਹਿੱਤ 'ਚ ਸਾਰੇ ਭੱਤਿਆਂ ਦੀ ਗੱਲ ਨਹੀਂ ਨਿਕਲ ਕੇ ਆ ਰਹੀ, ਤਾਂ ਫਿਰ ਅਸੀਂ ਆਪਦੀ ਉਸ ਗੱਲ ਤੋਂ ਮੋੜਾ ਨਹੀਂ ਦੇ ਸਕਦੇ। ਹਾਂ, ਦੇਖੋ, ਸਾਡੀ ਤਪੱਸਿਆ ਕਰਕੇ, ਸਾਡੇ ਇਸ ਸੰਘਰਸ਼ ਕਰਕੇ ਤੁਹਾਡੇ ਖਾਤਿਆਂ 'ਚ ਵਧੀ ਤਨਖਾਹ ਪਈ, ਉਹ ਤੇ ਅਸੀਂ ਉਨੀਆਂ ਕੁ ਤਾੜੀਆਂ ਮਾਰ ਸਕਦੇ ਸੀ, ਓਨਾ ਖੁਸ਼ ਹੋ ਸਕਦੇ ਸੀ, ਓਨਾ ਕੁ ਅਸੀਂ ਹੋਏ ਆ। ਪਰ ਐਂ ਵੀ ਨਹੀਂਗਾ ਵੀ ਸਭ ਕੁਝ ਹੀ ਨਿਬੜ ਗਿਆ, ਸਰਕਾਰ ਵਾਲੇ ਪੱਖ ਤੋਂ ਚੱਲ ਪਈਏ, ਹਨਾ, ਇਹ ਆਗੂ ਦਾ ਫਰਜ਼ ਨਹੀਂ ਹੁੰਦਾ। ਬੇਵਕੂਫ ਨਹੀਂ ਬਣਾਉਣਾ ਹੁੰਦਾ ਆਪਦੇ ਕਾਡਰ ਨੂੰ। ਜੇ ਹੁਣ ਮੈਂ ਤੁਹਾਨੂੰ ਬੇਵਕੂਫ ਬਣਾਉਣ ਲੱਗ ਜਾਂ ਉਰੋਂ, ਫਿਰ ਮੇਰਾ ਕੀ ਆਗੂ ਬਣਨ ਦਾ ਫਾਇਦਾ? ਮੈਂ ਆਪਦੇ ਬੱਚਿਆਂ 'ਚ ਕਿਵੇਂ, ਕਈ ਵਾਰ ਮੈਨੂੰ ਕਦੇ-ਕਦੇ ਮੇਰੀ ਬੇਬੇ ਕਹਿੰਦੀ ਹੁੰਦੀ ਸੀ ਵੀ ਕਿੰਨੇ ਲੋਕ ਕੁਝ ਕੁੱਤੇ ਦੇ ਵੱਢੇ ਹੁੰਦੇ ਆ, ਵੀ ਆਪਦੀ ਭਲਾ ਨਹੀਂ ਸੋਚਦੇ, ਬਸ ਉਹ ਹੰਕਾਰ 'ਚ ਫਿਰਦੇ ਰਹਿੰਦੇ ਆ ਨਾ, ਹੰਕਾਰ 'ਚ, ਉਹ ਛੱਡਣਾ ਹੁੰਦਾ ਅਸੀਂ। ਮੰਨ ਲਓ ਉਹ ਹੰਕਾਰ ਨੂੰ ਲੈ ਕੇ ਕਿੱਥੇ ਵਗ ਜਾਂਗੇ ਅਸੀਂ? ਮੰਨ ਲਓ ਇਹੋ ਜਿਹਾ ਸ਼ਬਦ ਪੇਸ਼ ਕਰੋ, ਇਹੋ ਜਿਹੀ ਚੀਜ਼ ਪੇਸ਼ ਕਰੋ, ਇਹੋ ਜਿਹੀ ਲੜਾਈ ਪੇਸ਼ ਕਰੋ, ਇਹੋ ਜਿਹੀ ਗੱਲ ਰੱਖੋ ਜਿਹਦੇ ਨਾਲ ਸਾਡੇ ਲੋਕਾਂ ਦਾ ਫਾਇਦਾ ਹੁੰਦਾ ਹੋਵੇ, ਜਿਹਦੇ ਨਾਲ ਸਾਡੇ, ਮੈਂ ਇੱਥੋਂ ਹੁਣ ਇਹੋ ਜਿਹੀਆਂ ਗੱਲਾਂ ਪੇਸ਼ ਕਰਨ ਲੱਗ ਜਾਂ ਜਿਹਦੇ ਨਾਲ ਸਾਡੇ ਲੋਕਾਂ ਨੂੰ ਮੈਂ ਬੇਵਕੂਫ ਬਣਾ ਰਿਹਾ ਹੋਵਾਂ, ਜਾਂ ਸਾਡੇ ਲੋਕਾਂ ਦੇ ਹਿੱਤ 'ਚ ਤਾਂ ਉਹ ਗੱਲ ਹੋਵੇ ਨਾ, ਬਸ ਊਂ ਆਪਦੀ ਚੜ੍ਹਾਈ ਜਿਹੀ ਵਾਲੀ ਗੱਲ ਹੋਵੇ। ਸੋ ਇਹਨਾਂ ਚੀਜ਼ਾਂ ਤੋਂ ਸਾਨੂੰ ਬਚਾਅ ਰੱਖਣਾ ਚਾਹੀਦਾ ਆਉਣ ਵਾਲੇ ਸਮੇਂ 'ਚ ਵੀ। ਸੋ ਮੈਂ ਤਾਂ ਹੁਣ ਵੀ ਬੇਨਤੀ ਕਰੂੰਗਾ, ਜੇ ਹੁਣ ਤੁਹਾਡਾ ਇਸ ਮੋਰਚੇ ਦੇ ਵਿੱਚ ਬਾਂਹ ਨਾਲ ਬਾਂਹ ਲਾ ਕੇ, ਮੋਢੇ ਨਾਲ ਮੋਢਾ ਲਾ ਕੇ ਆ ਕੇ ਖੜਨ ਦਾ ਜੇਰਾ ਨਹੀਂ ਪਿਆ, ਪਰ ਤੁਸੀਂ ਬਹੁਤ ਬੰਦੇ ਪੋਜ਼ਿਟਿਵ ਹੋ, ਬਹੁਤ ਨੈਗੇਟਿਵ ਵੀ ਹੋਣਗੇ ਏਕੇ ਦੇ ਵਿੱਚ, ਤਾਂ ਆਉਣ ਵਾਲੇ ਟਾਈਮਾਂ 'ਚ ਕਦੇ ਸੋਚਿਓ ਜੇ ਸਾਰੇ ਲੋਕਾਂ ਨੂੰ ਆਪਦੇ ਹਿੱਤ ਦਿਵਾਉਣੇ ਆ। ਅਸੀਂ ਤਾਂ ਇੱਕ ਮੰਗ ਨੂੰ ਸਟੈਂਡ ਕਰਨਾ ਸੀ, ਕਰਤਾ, ਤੇ ਲੜਾਈ ਨੂੰ ਅੱਗੇ ਸਟੈਂਡ ਕਰਨ ਤੋਂ ਬਾਅਦ ਰਾਹ ਪਾਉਣ ਵਾਲੇ ਲੜਾਈ ਹੁਣ ਅਸੀਂ ਲੜੀ ਜਾਂਦੇ ਆ ਵੀ ਉਧਰ ਨੂੰ ਤੁਰਨ ਲੋਕ, ਪਤਾ ਲੱਗ ਜੇ। ਅੱਛਾ, ਇੱਕ ਗੱਲ ਮੈਂ ਹੋਰ ਦੱਸਦਾ ਆਮ ਲੋਕਾਂ ਨੂੰ ਸਾਰਿਆਂ ਨੂੰ, ਤੁਸੀਂ ਸਾਰਿਆਂ ਨੇ ਜ਼ਿਆਦਾਤਰ ਇਹ ਆਦਤ ਪਾ ਰੱਖੀ ਆ ਵੀ ਕੋਈ ਬੋਲਦਾ ਜਦੋਂ ਉਹ ਕੀ ਬੋਲਦਾ ਸੁਣਿਆ ਜਾਵੇ, ਉਹ ਸੁਣ ਕੇ ਫਿਰ ਤੁਸੀਂ ਆਪਦਾ ਮਾਈਂਡ ਸੈਟਅਪ ਕਰਦੇ ਹੋ ਵੀ ਆਹ ਹੈ ਜਾਂ ਨਾ ਹੈ। ਐਂ ਤੁਸੀਂ ਕਿੰਨਾ ਕੁ ਟਾਈਮ ਜ਼ਿੰਦਗੀ ਚਲਾਓਗੇ? ਤੁਸੀਂ ਆਪਣੀ ਨੌਲੇਜ 'ਚ ਲੈ ਕੇ ਆਓ ਵੀ ਪੱਕੇ ਹੋਣਾ ਹੁੰਦਾ ਕੀ ਹੈ ਅਸਲ ਦੇ ਵਿੱਚ, ਫਿਰ ਤੁਹਾਨੂੰ ਪਤਾ ਲੱਗੂ ਜਿਹੜਾ ਕੋਈ ਬੰਦਾ ਬੋਲੀ ਜਾਂਦਾ ਉਹ ਸਹੀ ਹੈ ਜਾਂ ਨਹੀਂ। ਤੁਹਾਨੂੰ ਆਪਣੇ ਆਪ ਨੂੰ ਗਿਆਨ ਹੋਵੇ ਵੀ ਆਹ ਰੈਗੂਲਰ ਅਸਲੀ ਐਂ ਹੁੰਦਾ ਹੈ, ਹਨਾ। ਜੇ ਤੁਸੀਂ ਹੁਣ ਮੇਰੀਆਂ ਗੱਲਾਂ ਸੁਣ ਕੇ ਮੇਰੇ ਵੱਲ ਭੰਮ ਜਾਓਗੇ, ਕਿਸੇ ਦੀਆਂ ਗੱਲਾਂ ਸੁਣ ਕੇ ਕਿਸੇ ਵੱਲ ਭੰਮ ਜਾਓਗੇ, ਉਹਦੇ ਨਾਲ ਤੁਹਾਨੂੰ ਆਪ ਨੂੰ ਗਿਆਨ ਨਹੀਂ ਆਉਂਦਾ, ਤੁਸੀਂ ਉਹ ਕਿਸੇ ਤੇ ਨਿਰਭਰ ਹੋ ਜਾਓਗੇ। ਮੈਂ ਜਿਹੜਾ ਇੱਥੋਂ ਇੰਨਾ ਰੋਇਆ ਕਿਲਪਿਆਂਗਾ, ਇੱਥੋਂ ਬੋਲਿਆਂਗਾ, ਉਹ ਤੁਹਾਨੂੰ ਜਗਾਉਣ ਵਾਸਤੇ, ਤੁਹਾਨੂੰ ਗਿਆਨ ਦੇਣ ਵਾਸਤੇ ਬੋਲਿਆ। ਮੇਰੀ ਤਾਕਤ ਹੈ ਜਿਹੜੀ ਉਹ ਨਾ, ਜਿਵੇਂ ਹੁਣ ਮੈਂ ਵੀ ਕੋਈ ਬਾਹਲਾ ਪਰਿਪੱਕ ਨਹੀਂ ਹੈਗਾ, ਗਲਤੀਆਂ ਹੋ ਜਾਂਦੀਆਂ ਹੋਣਗੀਆਂ। ਮੈਂ ਇੱਥੋਂ ਹਜ਼ਾਰਾਂ ਹੀ, ਮਤਲਬ ਅੱਜ 212 ਦਿਨ ਹੋ ਗਏ ਸ਼ਾਇਦ, ਤਾਂ ਮੈਨੂੰ ਲੱਗਦਾ ਮੈਂ 150 ਵੀਡੀਓ ਪਾਤੀ ਹੋਣੀ ਇੱਥੋਂ। ਪਰ ਉਹ ਵੀਡੀਓ ਦੇ ਵਿੱਚ ਤੁਸੀਂ ਕਦੇ ਵੀ ਆਉਣ ਵਾਲੇ ਭਵਿੱਖ 'ਚ ਚੱਕ ਲਿਓ ਮੇਰੀ ਵੀਡੀਓ 'ਚੋਂ, ਮੈਨੂੰ ਆਪ ਨੂੰ ਪਛਤਾਵਾ ਨਹੀਂ ਹੋਊਗਾ। ਮੈਂ ਗੱਲ ਹੀ ਉਨੀ ਕੁ ਕਰਦਾ ਜਦੋਂ।
ਤੇ ਬਹੁਤ ਸਾਰੇ ਲੋਕਾਂ ਦੇ ਵਿਚਾਰ ਇਦਾਂ ਦਾ ਵੀ ਹੁੰਦੇ ਆ ਵੀ ਪਹਿਲਾਂ ਕੁਝ ਹੋਰ ਵੱਡੀਆਂ ਵੱਡੀਆਂ ਪੋਸਟਾਂ ਦਵਾਉਣਾ, ਵੱਧ ਵੱਧ ਪੈਸੇ ਦਵਾਉਣਾ, ਯਕਦਮ ਆਰਡਰ ਦਵਾਉਣਾ, ਪਰ ਬਾਅਦ ਚ ਕੁਝ ਹੋਰ ਹੋਈ ਜਾਣਾ, ਬਾਅਦ ਚ ਇਹੋ ਜਿਹੀ ਸਥਿਤੀ ਤੇ ਵੀ ਆ ਜਾਣਾ, ਆਪਦੇ ਬੰਦਿਆਂ ਨੂੰ ਹੀ ਮਾੜਾ ਕਹਿਣ ਲੱਗ ਜਾਣਾ ਵੀ ਤੁਸੀਂ ਤਾਂ ਵਧੀਆ ਭਰਤੀ ਨਹੀਂ ਹੋਏ ਹੋਏ, ਤੁਸੀਂ ਤਾਂ ਕਾਬਲ ਨਹੀਂ ਹੈਗੇ, ਸਾਡੀ ਤਾਂ ਮਾੜੀ ਭਰਤੀ ਆ, ਵੀ ਪਹਿਲਾਂ ਫਿਰ ਕੀ ਕਹੀ ਜਾਂਦੇ ਸੀ। ਸੋ ਆਗੂ ਨੇ ਕਦੇ ਵੀ ਆਪਦੇ ਵਰਗ ਨੂੰ ਮਾੜਾ ਨਹੀਂ ਕਹਿਣਾ ਹੁੰਦਾ। ਜਿਹਨੇ 18-20 ਸਾਲ ਵਰਕ ਕਰਿਆ ਪੰਜਾਬ ਦੇ ਸਕੂਲਾਂ 'ਚ, ਅਸੀਂ ਆਪਦੇ ਆਪਦੇ ਬੰਦਿਆਂ ਨੂੰ ਹੀ ਮਾੜਾ ਕਹਿਣ ਲੱਗ ਜਾਈਏ, ਫਿਰ ਉਹ ਕਿੱਧਰ ਜਾਣ ਵਿਚਾਰੇ। 99 ਦਿਨ ਵਾਲਾ ਰੈਗੂਲਰ ਮੁਲਾਜ਼ਮ ਹੋ ਰਹੇ ਨੇ, ਰਿਟਾਇਰ ਹੋ ਗਏ ਪ੍ਰੋਪਰ ਸਹੂਲਤਾਂ ਲੈ ਕੇ, ਤਾਂ ਸਾਡੇ ਵਾਰੀ ਜਿਵੇਂ ਕਹਿੰਦੇ ਤਾਂ ਸਾਡੇ ਵਾਰੀ ਮੁੱਕ ਗਏ ਸਾਰੇ ਕਾਨੂੰਨ ਫਿਰ ਹੁਣ ਤਾਂ। ਸੋ ਮੇਰਾ ਤਾਂ ਕਹਿਣ ਦਾ ਮਤਲਬ ਹੈ ਵੀ ਜਿਹੜਾ 1,08,000 ਤਨਖਾਹ ਲੈ ਰਿਹਾ ਨਾ, 1,20,000 ਤਨਖਾਹ ਲੈ ਰਿਹਾ, ਉਹ ਵੀ ਕਦੇ ਐਂ ਨਹੀਂ ਕਹਿੰਦਾ ਹੁੰਦਾ ਵੀ ਸਾਡਾ ਸਾਰਾ ਕੁਝ ਨਿਬੜ ਗਿਆ। ਉਹ ਕਹਿੰਦਾ ਹੁੰਦਾ ਵੀ ਸਾਡਾ ਆਹ ਸਭ ਕੁਝ ਪਿਆ ਹਲੇ ਬਹੁਤ, ਤੇ ਉਹ ਜਿਹੜਾ ਰਹਿ ਗਿਆ ਹੁੰਦਾ ਉਹਦੀ ਗੱਲ ਬੋਲਣੀ ਹੁੰਦੀ ਆ, ਪ੍ਰੋਪਰ ਬੋਲਣੀ ਹੁੰਦੀ ਆ, ਨਾਲੇ ਉਹੀ ਐਂ ਸ਼ਬਦਾਂ 'ਚ ਗੋਲ ਜਿਹੀ ਕਰਕੇ ਨਹੀਂ ਸਿੱਟਣੀ ਹੁੰਦੀ ਵੀ ਕਿਸੇ ਦੇ ਸਮਝ ਹੀ ਨਾ ਪਵੇ, ਵੀ ਬਸ ਸਾਡੀ ਗੱਲ ਜਿਹੀ ਚੱਲਦੀ ਰਹੇ। ਹੁਣ ਮੈਂ ਇੱਥੇ ਤੁਹਾਨੂੰ ਸਪਸ਼ਟ ਕਹਿਣਾ ਵੀ ਸਾਡੇ ਤਨਖਾਹ ਵਾਧਾ ਹੋਇਆ, ਅਸੀਂ ਉਧਰੋਂ ਗ੍ਰਾਂਟ ਵਾਲੇ ਤਨਖਾਹ ਵਾਲੇ ਸਰਵ ਸਿੱਖਿਆ ਅਭਿਆਨ ਚੋਂ ਟੁੱਟ ਕੇ ਉਧਰੋਂ ਕੱਢ ਕੇ ਸਾਨੂੰ ਪੰਜਾਬ ਸਰਕਾਰ ਨੇ ਆਪਦੇ ਅੰਡਰ ਲੈ ਲਿਆ। ਮੈਂ ਬਹੁਤ ਵੀਡੀਓ 'ਚ ਬੋਲਿਆ ਵੀ ਅਸੀਂ ਪੱਕੇ ਕਿਹੋ ਜਿਹੇ ਹੋਏ ਆ। ਮੈਂ ਵੀਡੀਓ 'ਚ ਬੋਲਿਆ ਵੀ ਸਾਡੇ ਤੇ ਕੀ ਕੀ ਲਾਗੂ ਹੋ ਜਾਊਗਾ ਤੇ ਕੀ ਕੀ ਰਹਿ ਜਾਊਗਾ, ਸਾਰਾ ਕੁਝ ਚਾਨਣਾ ਕਰਿਆ ਹੋਇਆ ਤੁਹਾਨੂੰ। ਤੇ ਅਸੀਂ ਪੰਜਾਬ ਸਰਕਾਰ ਦੇ ਮੁਲਾਜ਼ਮ ਬਣ ਗਏ 58 ਸਾਲ ਤੱਕ, ਪਰ ਸਾਡੇ ਤੇ ਪ੍ਰੋਪਰ ਰੈਗੂਲਰ ਮੁਲਾਜ਼ਮ ਹੁੰਦੇ ਨੇ ਜਿਹੜੇ, ਉਹਨਾਂ ਦਾ ਤਨਖਾਹ ਵਾਲਾ ਪੈਟਰਨ ਨਹੀਂ ਲਾਗੂ ਕਰਿਆ ਔਰ ਨਾ ਹੀ ਸਾਨੂੰ ਜੁਆਇਨਿੰਗ ਲੈਟਰ ਮਿਲੇ ਨੇ ਜਿਹੜੇ, ਉਹਨਾਂ ਦੇ ਵਿੱਚ ਕੋਈ ਇਹੋ ਜਿਹੀ ਗੱਲ ਹੈ ਵੀ ਉਹ ਪੈਟਰਨ ਸਾਡੇ ਤੇ ਲਾਗੂ ਹੋ ਜਾਊਗਾ। ਹੁਣ ਸਾਨੂੰ ਅਸੀਂ ਡਿਊਟੀ ਕਿਵੇਂ ਕਰਨੀ ਆ, ਅਸੀਂ ਬਦਲੀਆਂ ਕਿਵੇਂ ਕਰਾਉਣੀਆਂ, ਅਸੀਂ ਛੁੱਟੀ ਕਿਵੇਂ ਲਾਉਣੀ ਆ, ਇਹੋ ਜਿਹੇ ਸਰਵਿਸ ਰੂਲ ਸਾਡੇ ਤੇ ਲਾਗੂ ਹੋ ਜਾਣਗੇ, ਹੋਣਗੇ, ਪਰ ਤਨਖਾਹ ਇਹੀ ਰਹੂ, ਇਹੀ 5% ਇੰਕਰੀਮੈਂਟ ਰਹੂਗਾ। ਜਿਹੜੇ ਭੱਤੇ ਮਿਲਦੇ ਨੇ ਮੁਲਾਜ਼ਮਾਂ ਨੂੰ, ਜਿਵੇਂ ਹੁਣ ਅੱਜ 38% ਮਿਲਣ ਲੱਗ ਗਿਆ, ਪਰ ਮਿਲਣਾ ਚਾਹੀਦਾ 46%। ਜਿਹੜਾ ਡੀਏ ਹਰ ਸਾਲ ਦੋ ਵਾਰੀ ਵੱਧਦਾ ਤੇ ਉਹ ਕਿੰਨੀ ਵਧੀ ਵਧੀ ਜਾਂਦਾ ਰਹਿੰਦਾ, ਦੇਖ ਲਓ। ਮੈਡੀਕਲ ਭੱਤਾ ਹੁੰਦਾ ਹੈਗਾ 1500 ਰੁਪਿਆ, ਮੈਡੀਕਲ ਕਲੇਮ ਦੀ ਗੱਲ ਹੁੰਦੀ ਆ, HRA ਹੁੰਦਾ 8%। ਸੋ ਸਕਿੱਪ ਵੀ ਹੋ ਜਾਂਦੀਆਂ ਗੱਲਾਂ। 500 ਰੁਪਿਆ ਮੋਬਾਈਲ ਭੱਤਾ ਹੁੰਦਾ, ਹੋਰ ਬੜਾ ਕੁਝ ਹੁੰਦਾ, ਤੁਸੀਂ ਜਾਣਦੇ ਹੋ, ਪੜ੍ਹੇ ਲਿਖੇ ਹੋ। ਐ ਹੁਣ ਮੈਨੂੰ ਲੱਗਦਾ ਮੈਨੂੰ ਘੱਟ ਗੱਲਾਂ ਆਉਂਦੀਆਂ ਹੋਣਗੀਆਂ, ਹੁਣ ਤਾਂ ਤੁਸੀਂ ਮੇਰੇ ਤੋਂ ਵੱਧ ਸਿੱਖ ਗਏ ਹੋਵੋਗੇ। ਮੈਂ ਤਾਂ ਚਲੋ ਮੇਰੀ ਇੱਕ ਵਿਲੱਖਣ ਜਿਹੀ ਤਾਕਤ ਸੀ, ਮੈਨੂੰ ਇਹ ਗੱਲਾਂ ਦਾ ਸਟਾਰਟਿੰਗ ਦੇ ਵਿੱਚ ਪਤਾ ਸੀ, ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਅਸਲ ਦੇ ਵਿੱਚ ਮੈਨੂੰ ਵੀ ਨਹੀਂ ਪਤਾ ਸੀ ਇੰਨਾ। ਮੇਰੀ ਜਿਹੜੀ ਤਾਕਤ ਹੈ ਇੱਥੇ ਬੈਠਣ ਦੀ ਵੀ, ਜਾਂ ਆਹ ਮੋਰਚੇ ਨੂੰ ਚਲਾਈ ਰੱਖਣ ਦੀ, ਜਾਂ ਗੱਲਾਂ ਦੀ, ਮੇਰੀ ਮਿਸਿਜ਼ ਨੇ ਮੈਡਮ ਕੁਲਵੀਰ ਕੌਰ, ਉਹਨਾਂ ਨੂੰ ਇਹ ਅੰਦਰੋਂ ਤਾਕਤ ਹੈ, ਉਹਨਾਂ ਨੂੰ ਪਤਾ ਇਹ ਚੀਜ਼ਾਂ ਦਾ, ਹਨਾ। ਉਹਨਾਂ ਨੇ ਮੈਨੂੰ ਇਹ ਮਤਲਬ ਇੱਕ ਤਰ੍ਹਾਂ ਦੀ ਲਲਕਾਰ ਦਿੱਤੀ ਸੀ ਵੀ ਯਾਰ ਜੇ ਤੁਸੀਂ ਆਗੂ ਹੋ ਤਾਂ ਹੁਣ ਫਰਜ਼ ਹੈ ਤੁਹਾਡਾ ਆਪਦੇ ਲੋਕਾਂ ਦੀ ਅਸਲੀ ਮੰਗ ਤੇ ਪਹਿਰਾ ਦੇਣਾ। ਲੋਕ ਤੁਹਾਡੇ ਨਾਲ ਤੁਰਨ ਨਾ ਤੁਰਨ, ਉਹ ਏਕਾ ਕਰਨ ਨਾ ਕਰਨ, ਲੜਾਈ ਲੜ ਜਿੱਤਣ ਨਾ ਜਿੱਤਣ, ਮੰਗ ਦੀ ਪ੍ਰਾਪਤੀ ਹੋਵੇ ਨਾ ਹੋਵੇ, ਵੀ ਤੇ ਜੇ ਤੁਸੀਂ ਆਗੂ ਹੋ ਤਾਂ ਆਪਦੇ ਲੋਕਾਂ ਨੂੰ ਬੇਵਕੂਫ ਨਾ ਬਣਾਓ, ਅਸਲੀ ਗੱਲ ਤੇ ਪਹਿਰਾ ਦਿਓ, ਖੜੋ। ਤਾਂ 28 ਜੁਲਾਈ ਤੋਂ ਬਾਅਦ ਹੁਣ ਤੱਕ ਖੜੇ ਆ। ਸੋ ਐਂ ਤਾਕਤਾਂ ਹੁੰਦੀਆਂ ਨੇਗੀਆਂ ਜਿਨ੍ਹਾਂ ਦੇ ਸਿਰ ਤੇ, ਜਿਵੇਂ ਸਾਡੀ ਟੀਮ ਵਰਕ, ਸਾਡਾ ਤਾਂ ਇਕੱਲਾ ਦਾਖੀ ਨਹੀਂ ਮਾਣ ਕਹਿਣਾ ਹੁੰਦਾ ਮੈਂ, ਬਾਕੀ ਤਾਂ ਜੇ ਹੁਣ ਮੈਂ ਦੱਸਣ ਲੱਗ ਜਾਂ ਇੰਨੇ ਇੰਨੇ ਗੁਣ ਪਏ ਆ ਸਾਡੀ ਟੀਮ ਦੇ ਵਿੱਚ, ਹਨਾ, ਇੰਨੇ ਸ਼ਾਂਤ ਸੁਭਾਅ ਨਾਲ ਸਹਿਜ ਮਤੇ ਨਾਲ ਸੋਚਣ ਵਾਲੇ, ਇੰਨੇ ਕਾਨੂੰਨੀ ਤਰੀਕੇ ਨਾਲ ਸੋਚਣ ਵਾਲੇ, ਇੰਨੀ ਲਲਕਾਰ ਪਾਉਣ ਵਾਲੇ। ਤੇ ਸੋ ਸਾਥੀਓ, ਮੇਰੀ ਬੇਨਤੀ ਸੀ, ਆਉਣ ਵਾਲੇ ਸਮਿਆਂ 'ਚ ਏਕੇ ਦੀ ਗੱਲ ਕਰਿਓ। ਹੁਣ ਤੁਸੀਂ ਸਾਡੇ ਵੱਲੋਂ ਨਿਮਰਤਾ ਸਹਿਤ ਤੁਹਾਨੂੰ ਸੱਦਿਆ ਗਿਆ ਸੀ ਏਕੇ ਵਾਸਤੇ, ਤੁਸੀਂ ਨਹੀਂ ਆਏ। ਤੁਸੀਂ ਦਿਮਾਗ 'ਚ ਜ਼ਰੂਰ ਸੋਚਿਓ, ਜਿਨ੍ਹਾਂ ਨੇ ਸਾਨੂੰ ਫੋਨ ਕਰੇ, ਸਾਡੇ ਅੰਦੋਲਨ ਨੂੰ ਵਧੀਆ ਕਿਹਾ, ਮੰਗਾਂ ਨੂੰ ਸਹੀ ਕਿਹਾ, ਪਰ ਉਹਨਾਂ ਦਾ ਕਿਤੇ ਦਿਮਾਗ 'ਚੋਂ ਐਂ ਨਹੀਂ ਆਇਆ ਵੀ ਅਸੀਂ ਆ ਜਾਂਗੇ। ਆਮ ਕੇਡਰ ਨੇ ਬਹੁਤ ਹੁੰਗਾਰਾ ਦਿੱਤਾ, ਇਸ ਲਈ ਇਹ ਸਾਰੀਆਂ ਗੱਲਾਂ ਵਾਸਤੇ ਧੰਨਵਾਦ। ਤੇ ਅੱਗੇ ਵਾਸਤੇ ਸਾਡਾ ਮੋਰਚਾ ਚੱਲਦਾ ਰਹੂਗਾ, ਕੰਟੀਨਿਊ ਚੱਲਦਾ ਰਹੂਗਾ। ਲੋਕ ਸਭਾ ਦੀ ਚੋਣ ਜਾਬਤੇ ਤੱਕ ਮੋਰਚੇ ਨੂੰ ਮੇਰੇ ਵੱਲੋਂ ਲੜਿਆ ਜਾਊਗਾ। ਅੱਗੇ ਟੀਮ ਇਹਨੂੰ ਆਪਦੀ ਹਿੰਮਤ ਨਾਲ ਕਦੋਂ ਕਿਵੇਂ ਸਰਕਾਰ ਨਾਲ ਲੜ ਕੇ ਮੰਗਾਂ ਮਨਵਾ ਕੇ ਜਾਂ ਕੁਛ ਕਿਵੇਂ ਕਰਦੀ ਆ, ਉਹ ਟੀਮ ਦੀ ਗੱਲ ਹੈਗੀ। ਮੈਂ ਆਪਦੀ, ਮੇਰਾ ਮਤਲਬ ਟਾਰਗੇਟ ਆ ਵੀ ਕਿਉਂਕਿ 3-4 ਮਹੀਨਿਆਂ ਦਾ ਚੋਣ ਜਾਬਤਾ, ਉਹ ਵੱਡਾ ਹੀ ਹੁੰਦਾ ਕੰਮ ਲੋਕ ਸਭਾ ਦਾ, ਤੇ ਉਦੋਂ ਤੱਕ ਮੈਂ ਇੱਥੇ ਸਟੈਂਡ ਆ। ਹੁਣ ਤਾਂ ਮੇਰੇ ਕੋਲੇ ਸਮਾਂ ਹੀ ਕੁਛ ਨਹੀਂ ਰਿਹਾ, ਮੇਰੇ ਤਾਂ ਅੰਦਰ ਹੀ ਇੱਕ ਵਿਲੱਖਣ ਹੌਸਲਾ ਹੁਣ ਵੀ ਯਾਰ ਅਸੀਂ ਟੀਮ ਦੇ ਜ਼ੋਰ ਤੇ ਇੱਥੇ ਮੇਰੀ ਤਪੱਸਿਆ ਨੇ ਸਾਡੇ ਲੋਕਾਂ ਦੀ ਇੱਜ਼ਤ ਬਚਾਤੀ, ਸਾਡੇ ਲੋਕਾਂ ਦੇ ਹੱਥਾਂ 'ਚ ਵਾਧਾ ਤਨਖਾਹ ਦਾ ਲਿਆਤਾ, ਹੋਰ ਬੜਾ ਕੁਛ। ਵੀਡੀਓ ਵੱਡੀ ਹੋ ਗਈ, ਮੈਂ ਪਹਿਲਾਂ ਹੀ ਮਾਫੀ ਮੰਗੀ ਸੀ, ਔਖੇ ਸੌਖੇ ਸੁਣ ਲਿਓ, ਇੱਕ ਦੂਜੇ ਦੋਸਤ ਮਿੱਤਰ ਨੂੰ ਵੀ ਕਹਿਓ ਵੀ ਸੁਣੋ। ਮੈਂ ਜਲਦੀ ਜਲਦੀ ਵੀਡੀਓ ਨਹੀਂ ਪਾਉਂਦਾ ਹੁਣ, ਤੇ ਬੇਵਕੂਫ ਬਣਾਉਣਾ ਹੁਣ ਛੱਡ ਦਈਏ ਲੋਕਾਂ ਨੂੰ, ਕੋਈ ਨਾ ਬਣਾਓ ਬੇਵਕੂਫ, ਕੁਛ ਨਹੀਂ ਮਿਲਣਾ ਕਿਸੇ ਨੂੰ ਬੇਵਕੂਫ ਬਣਾ ਕੇ। ਹੰਕਾਰ ਛੱਡ ਦਿਓ, ਲੋਕਾਂ ਦੇ ਭਲੇ 'ਚ ਕੀ ਹੋਣਾ ਚਾਹੀਦਾ ਉਹ ਕਰੋ। ਗਲਤੀ ਹੋਈ ਮਾਫ ਕਰਿਓ, ਜੇ ਕੋਈ ਤੁਸੀਂ ਸਲਾਹ ਦੇਣੀ ਹੋਈ ਕਮੈਂਟ 'ਚ ਬੋਲ ਦਿਓ, ਮੈਨੂੰ ਫੋਨ ਕਰ ਦਿਓ, ਮੈਸੇਜ ਕਰ ਦਿਓ। ਜਿੱਥੇ ਮੈਂ ਗਲਤ ਹੋਇਆ ਸਪਸ਼ਟ ਰੋਕ ਦਿਓ ਵੀ ਇੰਦਰਜੀਤ ਆਹ ਤੇਰੀ ਗਲਤੀ ਆ, ਆਪਾਂ ਮੰਨ ਲਾਂਗੇ ਉਹ ਗਲਤੀ। ਬਹੁਤ ਬਹੁਤ ਧੰਨਵਾਦ।